ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ, ਜਿਨ੍ਹਾਂ ਨੇ ਐਫਰਟ ਕੀਤਾ ਔਰ ਹੁਣ ਹੌਸਲਾ ਦਿਖਾਇਆ ਕਿ ਆਪਾਂ ਜਿਹੜਾ ਆਖਰੀ ਖਜ਼ਾਨਾ ਉਹਨਾਂ ਦੀ ਲਾਈਫ ਦਾ, ਉਹਨਾਂ ਦੇ ਕਿਰਦਾਰ ਦਾ, ਸਪੈਸ਼ਲੀ ਐਜ਼ ਏ ਸਿੰਗਰ ਆਪਾਂ ਉਹਨਾਂ ਨੇ ਦੇਖਿਆ ਉਹਨੂੰ, ਪਰ ਜਿਹੜੀ ਐਕਟਿੰਗ ਦਾ ਉਹਨਾਂ ਦਾ ਖਜ਼ਾਨਾ, ਆਖਰੀ ਖਜ਼ਾਨਾ ਸਾਡੇ ਕੋਲ ਹੈ। ਆਪਾਂ ਇਹਨੂੰ ਤਾਂ ਹੀ ਇੰਜੋਏ ਕਰ ਪਾਵਾਂਗੇ, ਐਪਰੀਸ਼ੀਏਟ ਕਰ ਪਾਵਾਂਗੇ, ਜੇ ਆਪਾਂ ਜਾ ਕੇ 28 ਤਰੀਕ ਨੂੰ ਸਿਨੇਮਾ ਦੇ ਵਿੱਚ ਸਾਰੇ ਇਹਨੂੰ ਆਪਾਂ ਸਪੋਰਟ ਕਰੀਏ, ਸਾਰੇ ਮੀਡੀਆ ਦਾ ਔਰ ਜਿੰਨੇ ਵੀ ਕਲਾਕਾਰ ਭਰਾ ਆਏ ਆ, ਘੁੱਗੀ ਭਾਜੀ ਬੈਠੇ ਆ ਸਾਹਮਣੇ, ਕੰਵਰ ਬਾਈ, ਬਿੱਲਾ ਵੀਰਾ, ਸਿਕੰਦਰ ਜੀ ਬੈਠੇ ਆ, ਸੱਜਣ ਅਦੀਬ ਸਾਡਾ ਭਰਾ ਬੈਠਾ ਔਰ mankirtaulakh ਵੀਰਾ, ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਆਪਾਂ ਜਾ ਕੇ ਸੋਸ਼ਲ ਮੀਡੀਆ 'ਤੇ ਜ਼ਰੂਰ, ਸਾਨੂੰ ਲੋੜ ਨਾ ਕਹਿਣ ਦੀ ਪਵੇ ਮੀਡੀਆ ਨੂੰ, ਸਾਨੂੰ ਕਲਾਕਾਰਾਂ ਨੂੰ ਕਿ 28 ਤਰੀਕ ਨੂੰ Yamla ਮੂਵੀ ਆ ਰਹੀ ਹੈ। ਸਾਡਾ ਆਪ ਦਾ ਇਖਲਾਕੀ ਫਰਜ਼ ਬਣਦਾ ਕਿ ਆਪਾਂ ਸਾਰੇ ਜਣੇ ਜਾ ਕੇ ਮੂਵੀ ਨੂੰ ਦੇਖੀਏ। ਆਖਰ ਦੇ ਵਿੱਚ ਮੈਂ ਦੋ ਲਾਈਨਾਂ, ਆਪਾਂ ਨੈਗੇਟਿਵ ਗੱਲ ਨਾ ਕਰੀਏ। ਘੁੱਗੀ ਭਾਜੀ ਦੀ ਸਭ ਤੋਂ ਵਧੀਆ ਮੈਨੂੰ ਗੱਲ ਲੱਗੀ, ਜੋ ਹੋਣਾ ਸੀ ਉਹ ਹੋ ਚੁੱਕਿਆ, ਆਪਾਂ ਪੋਜ਼ੀਟਿਵ ਗੱਲ ਕਰੀਏ, ਚੜ੍ਹਦੀ ਕਲਾ ਦੀ ਗੱਲ ਕਰੀਏ। ਦੋ ਲਾਈਨਾਂ ਬਾਈ ਦੇ ਗਾਣੇ ਦੀ ਮੈਂ ਯਾਦ ਕਰਦਾ। ਸੂਟ ਚੱਕਵੇਂ ਚਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਅੱਜ ਦਿਲ ਦੀ। ਫੋਨ ਬਾਰ-ਬਾਰ ਫਿਰਾਂ ਵੇ ਮੈਂ ਚੁੰਮਦੀ, ਭੇਜੀ ਤੂੰ ਜਦੋਂ ਹਾਂ ਲਿਖ ਕੇ। ਵੇ ਮੈਂ ਸੋਹਣਿਆ ਬਣਾਣੀ ਦੇਤੀ ਕੰਗਣੀ, ਵੇ ਤੇਰਾ ਮੇਰਾ ਨਾਂ ਲਿਖ ਕੇ। ਹੋ ਸੋਹਣਿਆ ਬਣਾਣੀ ਦੇਤੀ ਕੰਗਣੀ, ਤੇਰਾ ਮੇਰਾ ਨਾਂ ਲਿਖ ਕੇ। ਸੋ 28 ਤਰੀਕ ਨੂੰ ਸਾਰੇ ਜਣੇ ਜਾ ਕੇ ਸਿਨੇਮਾ ਦੇ ਵਿੱਚ।